ਗਿਆਰਾਂ ਚ ਲਿਖਾਈ ਤੂੰ ਕਰਾਉਣੀ ਹੈ ਕੋਲ।
ਓ ਯਾਰ ਫੇਰ ਤਾਂ
ਸੌ ਪਿੱਛੇ ਮੁੱਦਾ ਕਹਿੰਦਾ ਬਾਲੀ ਸ਼ਰਮ ਦੇ
ਸੌ ਲਿਖਾਈ ਆਪਦੀ ਆਪਦੀ।
ਪਰੇ ਹੋ ਜਾਏ।
ਐ ਨੂੰ
ਮੈਂ ਦਊਂਗਾ ਖੁਸ਼ ਹੋ ਕੇ ਤੈਨੂੰ ਸੌਦਾ ਰਹਿ ਰੰਗੀ ਨਾ ਜਾ।
ਚੱਲ ਚੱਲ।
ਸੜ ਮੇਰਾ ਹੀ ਤੂੰ ਸੜ ਗਿਆ ਬੜਾ ਸਿਆੜਾ ਬੰਦਾ।
ਰੱਸੀ ਪਰੇ ਹੋ ਜਾਏ।
ਬੱਕਰੀ ਤੈਨੂੰ ਦੇਣੀ ਜਾਂ ਕਰਿਆ ਮੈਂ
ਓਏ ਯਾਰ ਤੂੰ ਜਾਨਾ ਕੁੱਟ ਖਾਣੀ ਹੈ।
ਰੁਪਈਏ ਦੀ ਗੱਲ
ਰੁਪਈਏ ਗਿਣੀ ਆ, ਰੁਪਈਏ ਲੈ ਕੇ ਭੱਜਦਾ।
ਉਹ ਗਿਣ
ਆ ਖੋਲ ਰੱਸਾ।
ਕਸਮ ਨਾਲ ਜੇ
ਕਿੰਨੇ ਚ ਕਰਤੀ ਬਾਈ?
ਗਿਆਰਾਂ ਦੀ ਕਰਤੀ।
ਹੈ ਹੀ ਰਾਮ ਦਾ ਜੇ ਕਮਾਇਆ ਦਸ ਰੁਪਈਏ ਵੀ ਹੁਣ ਕਿਹੜਾ ਹੈ ਹੀ ਰਾਮ ਦਾ ਤੂੰ ਭੈਣ ਦਿੰਦਾ ਨਹੀਂ ਨਾ।
ਓਏ ਨਾ ਗਾਲਾਂ ਕੱਢੋ। ਚੰਗਾ।
ਉਹ ਕਿਉਂ ਗਾ?
ਕਿਵੇਂ ਆਖਿਆ ਸੀ?
ਓ ਰਾਜੂ, ਸੌਦੇ ਦੀ ਕੋਈ ਗੱਲ ਨਹੀਂ, ਸੌਦਾ ਗੁੱਸੇ ਨਾ ਹੋਵੇ, ਸੌਦਾ ਲਿਆ ਕਰੋ ਭਾਅ ਨਾਲ ਆਪਦੇ ਆਪ।
ਓਏ ਆ ਤਾਂ ਛੱਡ ਦੇ ਓਏ।
ਭਾਅ ਨਾਲ ਹੀ ਲੈਤਾ ਜਾਂਦਾ।
ਗੁੱਸਾ ਕਿਸੇ ਦੀ ਕੀ ਹੈਗਾ ਯਾਰ?
ਆ ਫੜ ਗਿਆ।
ਛੱਡ ਦੇ ਹੁਣ ਤਾਂ।
ਲਓ ਵੀ ਆ ਬੱਕਰੀ ਵਿਖਾ ਦਿਓ ਹੁਣ ਚੱਜ ਨਾਲ। ਲਓ ਵੀ ਆ ਬੱਕਰੀ।
ਆ ਗੱਲ ਸੁਣੀ।
ਗਿਆਰਾਂ ਦੀ ਕਰਤੀ।
ਬਾਈ ਜੀ, ਰਾਜੂ ਜੀ, ਜੱਗੀ, ਆ ਬੱਕਰੀ ਕਿਹਨੇ ਲੈ ਲਈ ਹੁਣ?
ਜੱਗੀ।
ਚੱਲ ਕੋਈ ਲੈ ਲੈ ਯਾਰ, ਲੈ
ਕੀ ਆਖਿਆ ਸੀ ਤੂੰ?
ਥਾਪੀ ਮਾਰ।
ਨਹੀਂ ਯਾਰ, ਮੈਂ ਬਸ ਗੁੱਸ ਲੈ ਗਿਆ।
ਥਾਪੀ।
ਆ ਖੜਾ ਜੱਟ ਵਿਚਾਲੇ ਅੜਿਆ।
ਆ ਮੈਦਾਨ ਚ ਆ ਜਾ, ਡੱਡਾਂ ਨੂੰ ਮਲ ਦਿਆਂਗੇ।
ਸੋ ਬਸ ਬਾਲਾ ਬੈ ਬਾਬੂ ਤੂੰ।
ਹਾਂ ਹੁਣ ਬਾਬੂ ਬਾਬੂ
ਹੋ ਗਿਆ।
ਉਹਨਾਂ ਦਾ ਮਸਲਾ ਹੱਲ ਹੋ ਗਿਆ, ਕੁਛ ਕਰੀ ਜਾਓ।
ਦੇਣੀ ਬੱਕਰੀ?
ਕਿਹੜੀ? ਹਾਂ ਦੇਣੀ ਹੈ।
ਹੈਂ?
ਹਾਂ ਬੋਲ। ਪੰਦਰਾਂ ਹਜ਼ਾਰ ਦੀ।
ਹਜ਼ਾਰ ਨਾ ਦੇਣੀ ਤੇ ਦੇ, ਜੇ ਨਹੀਂ ਦੇਣੀ ਤਾਂ
ਐ ਪੈਂਦੇ ਆ ਪੜਾਕੇ।
ਹਜ਼ਾਰ ਨਾਲ ਨਹੀਂ ਦੇਣੀ।
ਦੇਖ ਹੁਣ ਹੁਣ ਕੀ ਗੱਲ ਆ, ਹੁਣ ਕੀ ਆ? ਫੜਾ ਓਏ, ਫੜਾ ਇਹਨੂੰ, ਫੜਾ।
ਫੜ ਫੜ
ਲੈ ਜਾ ਯਾਰ।
ਕਿਉਂ ਲੈਣਾ? ਉਹ ਲੈਣੀ ਹੈ।
ਲੈਣੀ ਹੈ ਬਈ ਰਾਜੂ?
ਆ ਲੈ ਲਾ ਤੂੰ।
ਰਾਜੂ ਵੀਰੇ।
ਹੁਣ ਲੈ ਕੇ ਦੇ ਕੇ ਰਾਜੂ ਤੋਂ ਲੈ ਕੇ ਦੇ।
ਯਾਰ ਮੈਂ ਤੈਨੂੰ ਕਹਿ ਨਾ ਵੀ
ਹੁਣ ਦੇ ਯਾਰ।
ਦੇ ਰਾਜੂ ਨਾ ਦੇ ਹੁਣ ਕਚੀੜਾ ਹੋ ਗਿਆ ਹੁਣ। ਹਾਂ ਮਰਾ ਕੇ ਧਰਤੀ ਮੈਂ ਨਾ
ਏ, ਪੱਕੀ ਜੱਗੀ, ਪੱਕੀ।
ਥੋੜੀ ਜਿਹੀ ਨਾ ਜੇਬ ਤੋਂ
ਪੱਕੀ ਆ ਡਿੱਗੀ।
ਰੱਖ ਕਰ ਦਿਆਂਗੇ।
ਨਹੀਂ ਨਹੀਂ।
ਦੇ ਫਿਰ ਯਾਰ ਨਾ।
ਨਹੀਂ ਦਿੰਦੇ ਯਾਰ, ਸਾਡੀ ਚੀਜ਼।
ਓਏ ਗੱਲ ਸੁਣ।
ਉਹ ਖਿਡਾਰੀ ਆ ਬੰਦਾ, ਨਹੀਂ ਦਿੰਦਾ ਉਹ।
ਇਹਨੇ ਗਿਆਰਾਂ ਬਾਰਾਂ ਹਜ਼ਾਰ ਲੈ ਯਾਰ।
ਉਹ ਤੂੰ ਕਹਿਣਾ ਕਿਵੇਂ ਖਾਣਾ ਜਾਂ ਪਾਉਣਾ ਤੈਨੂੰ, ਤੂੰ ਕਦਰ ਹੀ ਨਹੀਂ ਪਾਈ।
ਉਹ ਚੱਲ ਯਾਰ ਸੌਦੇ ਹੈਗੇ।
ਚਾਚਾ ਤੂੰ ਚੁੱਪ ਕਰ ਜਾ।
ਮੈਨੂੰ ਕੀ ਹੁੰਦਾ ਹੋਇਆ।
ਕਿਆ ਜਵਾਨ ਆਪਾਂ ਕਿਹੜਾ।
ਵੀਹ ਸਾਲ ਨਹੀਂ ਦਿੰਦਾ ਉਹਨੇ ਤੁਹਾਨੂੰ।
ਕਿਵੇਂ? ਉਹ ਤੂੰ ਬੱਕਰੀ ਫੜ ਯਾਰ, ਹਜ਼ਾਰ ਰੁਪਏ ਦਿੱਤੀ ਜਾਂਦੇ ਨਾ।
ਹਾਂ ਹਾਂ।
ਸਾਰਿਆਂ ਦੇ ਸਾਹਮਣੇ ਦੇ।
ਬਾਈ ਪੰਦਰਾਂ ਹਜ਼ਾਰ ਦੀ ਆਖਿਆ ਯਾਰ, ਤੇਰੇ ਵੀ ਕੀੜੀਆਂ ਲੜਦੀਆਂ ਤਾਂ ਫਿਰ।
ਕਿਉਂ ਯਾਰ ਕੀੜਾ ਲੜਦਾ?
ਮਗਰ ਨੂੰ ਹੋ ਜਾ ਪੁੱਤ।
ਲੜਦੀਆਂ ਤਾਂ ਆ ਜਾ ਤੂੰ ਵੀ।
ਤੁਹਾਡੇ ਕੀੜਾ ਲੜੀ ਜਾਂਦਾ ਸੀ, ਤੁਸੀਂ ਤੇ ਲੈਂਦੇ ਨਹੀਂ ਸੀ।
ਆ ਲਿਆ ਗੱਬਨ ਤਿਆਰੀਆਂ ਦੇ।
ਉੱਤੇ ਲੈਂਦੇ ਨਹੀਂ ਸੀ।
ਓਏ ਆ ਲਿਆ ਤਿਆਰੀਆਂ ਤੇ ਆ ਜਾ।
ਤੇਰੀ ਬਾਰਾਂ ਦੀ ਕਿੱਥੋਂ ਹੋ ਗਈ? ਗਿਆਰਾਂ ਦੀ ਲਈ।
ਆ ਜਾ।
ਹਾਂ ਉਹ ਬਾਰਾਂ ਦੀ ਆਪਾਂ ਲੈਣ ਨੂੰ ਤਿਆਰ ਹਾਂ, ਹਜ਼ਾਰ ਨਫਾ ਦਿੰਦੇ ਹੁਣ।
ਪੰਜ ਹਜ਼ਾਰ ਨਾ ਪੰਦਰਾਂ ਹਜ਼ਾਰ ਦੀ ਆਖਿਆ, ਤੂੰ ਫੜਾ ਲਿਆ।
ਕਿਉਂ?
ਅੱਜ ਰੋਟੀ ਜੀ ਜੱਗੀ ਰੋਟੀ ਨਹੀਂ ਖਾਂਦਾ ਅੱਜ।
ਨਹੀਂ।
ਅੱਜ ਜੱਗੀ ਨਹੀਂ ਰੋਟੀ ਖਾਂਦਾ।
ਨਹੀਂ, ਆਪਾਂ
ਜੱਗੀ ਰੋਟੀ ਖਾ ਕਿਵੇਂ ਜਾਊ ਮੈਨੂੰ?
ਨਹੀਂ, ਵੀਹ ਸਾਲ ਨਹੀਂ ਖਾਂਦਾ ਜੱਗੀ।
ਬਾਰਾਂ ਹਜ਼ਾਰ ਬਈ ਕਹਿਦਾ ਵੀ ਨਫਾ ਲੈ ਲਓ ਹਜ਼ਾਰ ਰੁਪਈਆ।
ਹਾਂ।
ਕਿਉਂ ਲੈ ਲਓ ਯਾਰ?
ਜੱਗੀ ਰੋਟੀ ਖਾਏਗਾ ਅੱਜ?
ਇਹ ਤਾਂ ਖਾਣਾ ਇਹ ਤਾਂ ਪਵਾ ਕਿਹਦੀ ਅੱਖੀਆਂ ਕੀ ਆਂਦਾ ਹੁੰਦਾ ਉਹ ਮੈਂ ਭੁੱਲ ਗਿਆ।
ਖਾਣੀ ਆ ਰੋਟੀ।
ਹੁਣ ਇਹਨੂੰ ਆਉਂਦਾ ਨਹੀਂ ਕੁਛ ਵੀ।
ਦੇ ਤੇ ਪਏ ਬਾਈ।
ਨਹੀਂ ਦੇਣੀ।
ਆ ਇਹਨਾਂ ਤੋਂ ਪੁੱਛੋ ਬਈ, ਆਪਣਾ ਤਾਂ
ਹੋ ਗਿਆ।
ਲੈ ਮੇਰਾ ਸੌ ਦਾ ਨੋਟ ਦੇ ਤੜਕੇ ਵਾਲਾ, ਤੜਕੇ ਵਾਲਾ ਸੌ ਦਾ ਨੋਟ।
ਕੋਈ ਨਹੀਂ ਬਹਿ ਜਾ।
ਇਹ ਤਾਂ ਹੁਣ ਕਹਿ ਮੇਰੀ ਇੱਜ਼ਤ ਕੀ ਕਰਦਾ ਤੂੰ?
ਤੇਰੀ ਮੈਂ ਇੱਜ਼ਤ ਕਰ ਗਿਆ।
ਸੌ ਦਾ ਨੋਟ ਦੇ, ਮੇਰੀ ਇੱਜ਼ਤ ਕਰੀ ਨਹੀਂ, ਤੜਕੇ ਲਿਆ ਨਾ ਮੈਥੋਂ। ਚਾਚਾ ਸੌ ਦਾ ਨੋਟ ਲਿਆ ਸੀ ਨਾ ਸੌਦਾ ਕਰਾ ਕੇ ਮੈਂ।
ਮੈਂ ਦੂੰਗਾ, ਮੈਂ ਦੇ ਦੂੰਗਾ ਸੌ।
ਅੱਛਾ ਵਾ।
ਦੇਊਗਾ ਬਈ, ਦੇਊਗਾ।
ਨਿਬੜ ਗਿਆ ਬਾਈ ਹੁਣ ਪੈਸੇ ਆ ਗਏ।
ਜੱਗੀ ਲਿਖਾ ਕੇ ਦੇਗਾ ਇਹਨੂੰ ਸੌ ਦੇ ਆਈ।
ਲਓ ਵੀ ਇੱਕ ਆਹ ਸੌਦਾ ਹੋਇਆ ਹੈ ਪੱਠ ਦਾ। ਆਪਣੇ ਕੋਲ ਸੀ ਬਾਈ ਇਹ?
ਆਪਣੇ ਕੋਲ।
ਕਿਹੜਾ ਪਿੰਡ ਆ ਬਾਈ?
ਆਪਣਾ ਪਿੰਡ ਕੋਠਾ ਗੁਰੂ ਦਾ ਜੀ।
ਕੋਠੋ ਗੁਰੂ ਦਾ। ਤੇ ਕਿੰਨੇ ਵੇਚਤੀ ਪੱਠ ਇਹ?
ਚਾਰ ਦੀ ਦੇਤੀ।
ਪੂਰੇ ਚਾਰ ਦੀ। ਆਪਣਾ ਪਿੰਡ ਕਿਹੜਾ ਬਾਬਾ?
ਦੱਸੀ ਬਾਬਾ ਤੂੰ ਖਾਣ ਮੂਰੇ ਮੈਂ
ਤੂੰ ਕਰ ਜਾ ਮੂਰੇ।
ਕਿਹੜਾ ਹੈ? ਮੌੜਾਂ ਪਿੰਡ ਆ ਬਾਬੇ ਦਾ ਹੈ। ਇਧਰ ਸਾਹਮਣੇ ਪੈਸੇ ਤਾਂ ਦੇ ਦੇ ਬਾਬਾ।
ਸਾਹਮਣੇ ਹੋ ਜਾ।
ਐਂ ਦਿਖਾ ਦੇ।
ਕੋਈ ਨਹੀਂ ਕੋਈ ਨਹੀਂ ਦੇ ਪੈਸੇ ਜਿਹੜੇ
ਕਈ ਵਾਰੀ ਘਰੇ ਸੌ ਪੜਦਾ ਰੱਖਣਾ ਹੁੰਦਾ।
ਚਾਰ ਆ ਚਾਰ ਆ ਚੱਲ ਹੁਣ ਪਰਚੀ ਕਰਾ ਲਓ ਜਾ।
ਠੀਕ ਆ ਬਾਈ।
ਆ ਲੈ ਪੰਜ ਤਾਂ ਫੜ ਲਓ ਹੁਣ। ਸੌ ਰੁਪਿਆ ਲੈ ਲਿਆ। ਸੌ ਮੋੜਦਾ ਬਾਈ ਮੋੜਦਾ ਸੌ।
ਲਓ ਵੀ ਆਹ ਸੌਦਾ ਸਿਰੇ ਚੜ ਗਿਆ ਚਾਰ ਹਜ਼ਾਰ ਦੀ ਪੱਠ। ਅਗਲਾ ਸੌਦਾ ਤੁਹਾਨੂੰ ਦਿਖਾਵਾਂ।
ਬੰਦੇ ਖੋੜਦੇ ਆ ਵੀਡੀਓ ਚਲਾਈ ਦੇਖੋ।
ਚਲਾਤੀ ਬਈ ਚਲਾਤੀ।
ਆਪਣੀ ਜੱਟ ਦੀ ਲਿਆਏ ਤੂੰ ਮੈਨੂੰ ਨਹੀਂ ਬੱਕਰੀ ਦਿੰਦਾ ਗਿਆਰਾਂ ਹਜ਼ਾਰ ਦੀ।
ਸੋਲਾਂ ਦੀ ਪੈਂਦੀ ਆ।
ਇਹ ਲੈਂਦਾ ਸੀ ਬੱਕਰੀ ਮੈਂ।
ਹਾਂ ਬਾਈ ਕਾਹਦਾ ਸੌਦਾ ਹੋਇਆ?
ਬੱਕਰੀ ਦਾ ਹੋਇਆ ਬਾਈ ਭੋਮੇ।
ਆਹ ਜਿਹੜੀ ਸੂਈ ਜਾਂਦੀ ਆ।
ਜੀ ਸੂਈ।
ਲੈ ਵੀ ਸੂਪੀ ਮਗਰ ਬੱਕਰਾ ਆਹ ਬੱਕਰੀ ਦਾ ਸੌਦਾ ਹੋਇਆ।
ਮੰਡੀ ਨੂੰ ਦੇ ਦੇਣੀ ਆ ਤੇ ਭਲਾ ਮੈਨੂੰ ਦੇ ਦੀ ਸੋਲਾਂ।
ਲੈ ਵੀ ਹਜੇ ਜੇਰ ਵੀ ਨਹੀਂ ਪਈ ਬੱਕਰੀ ਦੀ। ਹਾਂ ਬਾਈ ਕਿੰਨੇ ਦੀ ਕਰਤੀ?
ਅੱਜ ਮੇਰੇ ਕੋਲੇ ਪੈਸੇ
ਪੰਦਰਾਂ।
ਪੂਰੇ ਪੰਦਰਾਂ ਦੀ?
ਹਾਂ।
ਲੈ ਵੀ ਦੇ ਪੈਸੇ।
ਮੈਂ ਧਾਰ ਕਰ ਮੈਂ ਧਾਰ ਕਰਕੇ ਲੈਂਦਾ ਨਹੀਂ ਯਾਰ।
ਪੈਸੇ ਦਾ ਹੀ ਪੈਸੇ ਬਸ ਆਈ ਜਾਂਦੇ।
ਨਹੀਂ ਹੁਣ ਧਾਰ
ਨਹੀਂ ਧਾਰ ਨਹੀਂ ਯਾਰ ਉਹ ਤੇ ਪੈਸੇ ਆਈ ਜਾਂਦੇ ਮੁੰਡੇ ਲੈ ਸਾਈ ਦੇਤੀ ਇਹਨੇ ਦੋ ਸੌ ਰੁਪਏ।
ਕੇ ਆਈ ਜਾਂਦਾ।
ਠੀਕ ਆ ਠੀਕ ਆ ਠੀਕ। ਲਓ ਵੀ ਪੰਦਰਾਂ ਹਜ਼ਾਰ ਦਾ ਸੌਦਾ ਆ ਬਾਈ। ਮਾੜਾ ਮੂੰਹ ਮਾਰੀ ਜਾਂਦੀ ਆ।
ਪਾਣੀ ਲੈ ਜਾ ਬੰਦਾ ਲੈ ਕੇ ਬਾਲਟੀ ਮੰਗ ਲਿਆ ਕੇ।
ਤੇ ਆਹ ਬੱਕਰਾ ਮਗਰ ਬਾਈ ਬੱਚਾ ਬਹੁਤ ਚੰਗਾ, ਬਹੁਤ ਚੰਗਾ ਬੱਚਾ।
ਵੀ ਬਹੁਤ ਬਣਦੀ ਬੱਕਰੀ ਯਾਰ, ਚੰਗੀ ਇੱਕ ਤਾਂ ਹੁੰਦਾ ਵੀ ਚੱਲ ਅਗਲੇ ਨੇ ਏਕੜ ਦਾ ਤਾਂ ਹੁਣ ਤਾਂ ਕੋਈ
ਤੇ ਅਗਲਾ ਸੌਦਾ ਤੁਹਾਨੂੰ ਵਿਖਾਵਾਂਗੇ ਬਾਈ, ਜੁੜੇ ਰਹੋ। ਲਓ ਵੀ ਆਹ ਪੱਠ ਵਿਖਾਈ ਬਾਈ ਮਾੜਾ ਆ। ਕਿਹੜਾ ਪਿੰਡ ਸੀ ਬਾਈ ਆਪਣਾ?
ਬਾਲਵਾਸੀ।
ਬਾਵਲ ਵਾਸੀ। ਤੇ ਕਿੰਨੇ ਦੀ ਵੇਚਤੀ ਪੱਠ?
ਇਹ ਅੱਠ ਹਜ਼ਾਰ ਦੀ।
ਅੱਠ ਦੀ ਵੇਚਤੀ। ਕਿਹੜਿਆਂ ਨੇ ਲੈ ਲਈ ਬਾਈ? ਕਿਹੜਾ ਪਿੰਡ ਆ?
ਮਧੀਰ ਆ ਬਾਈ।
ਮਧੀਰ।
ਇਹ ਵੀ ਮਲੋਟ ਦੇ ਗਵਾਂਢੀ ਮਲੋਟ ਤੋਂ।
ਨਹੀਂ ਨਹੀਂ ਬਹੁਤ ਚੰਗੀ ਆ ਪੱਠ ਬਾਈ। ਠੀਕ ਆ, ਤੁਹਾਨੂੰ ਭਾਜ ਮਿਲ ਗਈ ਪੱਠ ਵਧੀਆ ਸੋਹਣੀ ਆ ਪੱਠ। ਪੈਸੇ ਦੇ ਦੇ ਬਾਈ, ਲਿਖਾਈ ਕਰਾ ਲਓ। ਠੀਕ ਆ ਠੀਕ ਆ ਠੀਕ ਆ, ਕਰਾ ਲਓ ਬਾਈ। ਬਹੁਤ ਬਹੁਤ ਧੰਨਵਾਦ।
ਢਾਉਣ ਵਾਲਾ ਹੀ ਰੱਖ ਸੋਲਾਂ ਦਿੰਦਾ।
ਚੱਕ ਕੇ ਲਿਜਾਣੀ ਬੂ ਮਿੰਤਲਾ ਦੀ ਇਹ।
ਮੈਂ ਸੋਲਾਂ ਲਾਇਆ ਸੀ ਹੁਣ ਚੌਦਾਂ ਨੂੰ
ਕੀ ਚੈਨਲ ਦਾ ਨਾਮ ਹੈ?
ਸ਼ੌਂਕੀ ਪੀਵੀ ਤੀਹ।
ਅੱਠ ਜੋ ਬਾਬੇ ਜਿਹੜੀ ਗੱਬਾਂ ਦਵਾ ਲੈ ਲਿਆ ਠੀਕ ਅੱਠ ਚ ਲਿਖਾਈ ਆਪੋ ਆਪਣੀ।
ਸਹੀ ਆ।
ਚੱਲ ਫੜ ਲਿਆ ਲਿਆ ਇਹਨਾਂ ਚੁਲੀ ਓਏ ਆਇਆ ਲਗਾ ਓਏ
ਆਪੋ ਆਪਦੀ ਅਰੇ ਕੋਈ ਜੀ।
ਕਿੰਨੇ ਚ ਕਰਤੀ ਬਾਈ?
ਕਿੱਥੇ ਤਾਂ ਵਿੱਚ ਹੀ ਹੈ ਕੰਮ।
ਅੱਠ ਚ ਕਰਤੀ ਬਾਈ ਲਿਖਾਈ ਆਪੋ ਆਪਣੀ ਆਹ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਬਾਈ।
ਅੱਠ ਦੀ।
ਪੂਰੇ ਅੱਠ ਦੀ।
ਉਹ ਪਰ ਜੇ ਨਹੀਂ ਕਹਿੰਦਾ ਲੈਣੀ ਲਾਲ ਆ ਫਿਰ।
ਆਹੋ
ਚਲੋ ਤੁਸੀਂ ਤਾਂ ਵੰਡੋ
ਕੋਈ ਨਹੀਂ, ਗੱਲ ਠੀਕ
ਲੈ ਦਿਓ ਕਣੀ
ਆ ਫੜੋ ਤੁਸੀਂ।
ਲਓ ਵੀ ਆਹ ਲਾਲ ਬੱਕਰੀ ਅੱਠ ਹਜ਼ਾਰ ਦਾ ਸੌਦਾ ਹੋ ਗਿਆ। ਲਿਖਾਈ ਆਪੋ ਆਪਣੀ ਆ।
ਇੱਕ ਉਹ ਚਿੱਟੀ ਬੱਕਰੀ ਦੇਖ ਲਓ ਜੀ।
ਖੜ ਜਾ ਯਾਰ।
ਤਾਂ ਪਹਿਲਾਂ ਵੀ ਲਾ ਕੇ ਗਏ ਸੀ ਇਹ।
ਲਓ ਵੀ ਆਹ ਬੱਕਰੀ ਦੀ ਤੇਰਾਂ ਦੀ ਕਰਤੀ ਬਾਈ,
ਤੇਰਾਂ ਸਾਢੇ ਤੇਰਾਂ ਦੀ
ਦੇ ਪੈ ਬੋਣ ਦਾ ਟਾਈਮ
ਸਾਢੇ ਤੇਰਾਂ ਹਜ਼ਾਰ ਦੀ ਕਾਲੇ ਕੋਲੇ ਸੀ ਇਹ। ਮਗਰ ਬੱਚਾ ਬੱਕਰਾ
ਨਹੀਂ ਨਹੀਂ ਬੱਚਾ ਹੈ ਨਹੀਂ ਕਮਲਾ ਬੱਚਾ
ਕੱਲੀ ਬੱਕਰੀ ਦਾ ਆ ਬਾਈ।
ਕੱਲੀ ਦਾ ਆਇਆ।
ਠੀਕ ਆ ਬਾਈ, ਕੱਲੀ ਬੱਕਰੀ ਦਾ ਸੌਦਾ ਹੋਇਆ ਆਹ ਲਾਲ ਬੱਕਰੀ ਦਾ।
ਹਾਂ ਜੇ ਬੱਤਾ ਬੱਤਾ
ਉਹ ਮੰਨਾ ਹਮਜ਼ਾ ਵੀ ਤਾਂ ਦਿਓ।
ਮਾੜੀ ਰਹਿ ਤੋਂ ਕਰਵਾ ਦੇ,
ਚੱਲ ਕਰ ਲੋ ਯਾਰ, ਜੇ ਤੁਹਾਡਾ ਆਤਮਾ ਪਊਗੀ
ਮਾੜੀ ਰਹਿ ਕਰ ਲੈਣ ਦੋ ਬਈ ਯਾਰ ਸਾਨੂੰ।
ਲੈ ਤੂੰ ਦੇ ਪੈਸੇ।
ਕਰ ਲੋ। ਮੇਰੇ ਕੋਲ ਹੀ ਹੈਗੇ ਪੈਸੇ ਦੇ ਭਾਈ ਸਾਹਿਬ।
ਉਹ ਲਿਆ ਉਧਰ ਕਰ ਯਾਰ, ਤੂੰ ਤਾਂ ਬਾਲੇ ਕਸਾਈਆਂ, ਪਰ ਤੈਨੂੰ ਇਸ ਗੱਲ ਦਾ ਬਹੁਤ ਮੈਨੂੰ ਦੁੱਖ ਲੱਗਦਾ ਯਾਰ।
ਇਹਨੂੰ ਹਾਂ ਹੀ ਤਾਂ ਇਹਨੂੰ ਪਤਾ ਹੀ ਨਹੀਂ ਕਾਹੇ ਦਾ।
ਹਜ਼ਾਰਾਂ ਪਸ਼ੂ ਲੈਣਾ ਦਿੰਦਾ ਜਿਹੜਾ ਤੂੰ ਕੰਮ ਕਰਦਾ ਏ, ਇਹ ਮੈਨੂੰ ਕੰਮ ਚੰਗਾ ਨਹੀਂ ਲੱਗਦਾ ਤੇਰਾ।
ਫੜ ਤੇ ਲਾ ਗੈਂਦਾ ਪਰ ਮੈਂ ਗਿਣ ਉਹ ਮੈਂ ਗਿਣ ਤੇ ਲਾ ਪਰ ਗਿਣਨੇ ਆ ਤੇ ਲੈ ਫੜ।
ਲੈਣ ਨੂੰ ਇਹ ਕੀ ਹੋ ਜਾਊਗਾ? ਟੇਢੀ ਗੱਲ ਨਾ ਕਰਿਆ ਕਰ ਤੂੰ ਸੰਨ ਚ।
ਇਹਨੂੰ ਮੈਂ ਹੀ ਸਮਝਾਈ ਜਾਂਦਾ ਵੀ ਬੰਦਿਆਂ ਵਾਂਗੂ ਯਾਰ ਸੌਦਾ ਕਰਾਓ ਤੁਸੀਂ, ਨਿਬੇੜੋ ਕੰਮ।
ਨਹੀਂ, ਮੈਂ ਇਹ ਗੱਲ ਚੰਗੀ ਆ ਜੀ। ਉਹ ਮੈਂ ਆਪ ਜਵਾਕ ਹੈਗੇ ਰੇ ਕਰਦੇ ਆ, ਮੈਂ ਵੇਚਤੀ ਕੰਮ ਨਿਬੇੜਤਾ ਤੇ ਫਿਰ ਤੂੰ ਇਹ ਹੋਰ ਗੱਲਾਂ ਕਰੀ ਜਾਂਦਾ ਹੈਗਾ ਤੂੰ।
ਤੇ ਤੇਰੇ ਨਾਲ ਹੀ ਹੋਇਆ ਸੌਦਾ, ਪਰ ਪੈਸੇ ਕਿਉਂ ਨਹੀਂ ਗਿਣਦਾ? ਕੀ ਗੱਲਾਂ ਨਹੀਂ ਯਾਰ, ਗੱਲਾਂ ਕਰੀਆਂ ਕੋਈ ਹੈਂ।
ਉਹ ਨਹੀਂ ਦੇਣੀ ਬਾਈ ਯਾਰ ਬੱਕਰੀ ਅਸੀਂ ਨਹੀਂ ਦੇਣੀ।
ਲਿਆ ਮੈਂ ਦੇਤੀ ਤੈਨੂੰ ਕੰਮ ਨਿਬੇੜਾ।
ਚੱਲ ਨਾ ਦੇ, ਨਹੀਂ ਦਿੰਦਾ ਲੈ ਛੱਡ ਯਾਰ,
ਉਹ ਲਿਆ ਦੇਤੀ ਯਾਰ।
ਨਹੀਂ ਬਸ ਜਦੋਂ ਯਾਰ ਕੋਈ ਆਪਾਂ ਨੂੰ ਆਪਾਂ ਕੋਈ।
ਲੈ ਵੇਚੀ ਦੀ ਰੱਖ ਤੂੰ। ਅਠਾਰਾਂ ਦੇ ਜ਼ਿਆਦੇ ਆ ਯਾਰ।
ਬੱਚਾ ਵੀ ਹਣੀ ਕੋਈ ਇਹ
ਉਹ ਪੱਠਾਂ ਇਹਦੀਆਂ ਮਗਰਲੀਆਂ ਹੋਰ
ਕੀ ਮੰਗਿਆ ਚਿੱਟੀ ਬੱਕਰੀ ਦਾ?
ਕੱਲੀ ਬੱਚੀ
ਨਹੀਂ, ਅਠਾਰਾਂ ਤਾਂ ਜ਼ਿਆਦੇ ਆ, ਥਾਣਾ ਲੰਮੇ ਆ ਜਾਇਜ਼ ਤੇਰੇ ਕੱਢ ਸਾਈ ਤੇ
ਛੱਡੀ ਮਾੜਾ ਜਿਹਾ ਹੱਥ ਬਾਈ ਇਧਰੋਂ।
ਸਾਈ ਆਈ
ਚੱਲ ਆ ਸਾਈ ਚੱਲਣ ਦੇ ਉਰੇ ਆ।
ਕੁਛ ਨਹੀਂ ਲੱਗੇ
ਆ ਪੱਠ ਦਾ ਜੈ ਜੈ ਕਰ ਲਾ ਹੈ ਨੌ ਦੀ ਫੜਾ ਥਾਂ ਤਾਂ ਥੱਲੇ ਲੱਗੀ ਆ ਫੜਾ ਪਰੇ
ਦੱਸ ਦੇ ਤੂੰ, ਦੱਸ ਦੇ। ਨਹੀਂ ਨਹੀਂ ਦੇਣੀ ਨੌ ਨਹੀਂ ਯਾਰ, ਨਹੀਂ ਨਹੀਂ, ਕੋਈ ਨਾ ਲੱਗੀ ਜਾਂਦੇ ਥੱਲੇ ਤਾਂ।
ਮੈਂ ਤਾਂ ਉਹ ਇੱਕ ਥਾਂ
ਲੈ ਫੜ। ਕਿੰਨੇ ਦੇਣੀ ਆ? ਰਾਹ ਦਾ ਪਾ ਜਾ ਤੂੰ ਰਖਾ ਤਾਂ ਲਾਂਗੇ।
ਪੰਦਰਾਂ ਹੀ ਦੇਣੀ ਆ ਬਾਹਰ ਖੜਾ ਕੋਲੇ ਛੋੜਾ ਵੇ।
ਹਾਂ ਧੱਕਾ ਪੰਦਰਾਂ ਦਾ ਯਾਰ, ਇਹ ਗਰੀਬ ਬੰਦਾ।
ਇਹ ਬੱਚਾ।